ਫੀਆ ਹੈਰੋ ਨੂੰ ਫੜੀ ਆ ਉਹ ਸਬੰਧ ਵਿੱਚ ਕੀ ਚੱਲ ਰਿਹਾ ਹੈ ਜੀ ਕੋਈ ਪੰਜਾਬ ਸਰਕਾਰ ਦੀ ਨਸ਼ਾ ਰੋधी ਮੁਹਿੰਮ ਤੇ ਡਰਗ ਅਗੇਂਸਟ ਬਿਲਕੁਲ ਨਾ ਟ੍ਰੋਬਲਸ ਪੋਰਟਰੀ ਨੋਪੋਸਿਲ ਵਾਲੀ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈडम ਅਸ਼wini ਘੋਟਿਆਲ ਐਸਐਸਪੀ ਇਸ਼ਰਾਰ ਰਮਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਨਿਚਨ ਦੇਸ਼ ਦੇ ਥਾਣਾ ਕਮਾਂਡਿੰਗ ਕੋਲ ਥਾਣਾ ਦੇ ਐਸਐਚਓ ਨਾਮ ਨਿਯੁਕਤ ਕੁਰਾ ਸਿੰਘ ਨੇ ਇੱਕ ਵਿਅਕਤੀ ਨੂੰ i20 ਕਾਰ ਵਿੱਚ ਮੋਸੋ ਬਣਦੀ ਦੀ 255 ਗ੍ਰਾਮ ਹੈ ਮੁਸਬੇ ਕਾਬੂ ਕਰਕੇ ਪਰਦਾ ਸੁਕੀਤਾ ਇੱਕ ਯਬ ਨਾਰੀ ਕਾ ਬਰਾੰਦੀ ਹੈ ਮੋਸੋ ਗ੍ਰਾਮ ਕੀ ਹੈ ਤੇ ਇਸ ਨਾਲ ਅਸੀਂ ਨੂੰ ਹਾਲਪ ਹੈਗੀ ਇਹ ਜਿਹੜੀ ਸਾਡੀ ਮੁਹੀਮ ਹੈ ਮੈਸੇਜ ਦੇ ਖਰਾਬ ਲਗਾਤਾ ਜਲਦੀ ਦਵੇਗੀ ਇਸੇ ਤਰ੍ਹਾਂ ਦੀ ਰੇਵੀ ਸਭ ਨੂੰ ਇਹੀ ਮੇਰੀ ਬੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਬਿਲਕੁਲ ਸਾਡੇ ਕੋਲ ਮਾਰਨਿੰਗ ਆ ਉਹ ਨਸ਼ਾ ਦੇ ਘਰੋਂ ਬੰਦ ਕਰ ਦੇਵੇ ਇਸਨੂੰ ਅਸੀਂ ਇਸ ਨੂੰ ਮਨਤਪੁਰਾਇ ਹੜ੍ਹ ਕਾਬੂਆ ਅਸੀਂ ਦੇ ਗੀਐਸਟ੍ਰੇਟ ਫਾਈਨੈਂਸ਼ ਇਨਵੈਸਟੀਗੇਸ਼ਨ ਦਰਾਮੇ ਜਿਹੜੀ ਜਿਹੜੀ ਅਰੀਦ ਦੀ ਪੂਰਾ ਚੈੱਕਅਪ ਤੇ ਕਰਾਂਗੇ ਜਿਹੜੀ ਇਹਨੇ ਨਸ਼ੇ ਦੀ ਨਸ਼ਾ ਵੇਚ ਕੇ ਕਾਪੀ ਬਣਾਈ ਹੈ ਅਸੀਂ ਉਹਨੂੰ ਉਹਦੀ ਫੋਟੋ ਚ ਵੀ ਕਰਾਵਾਂ ਸਰ ਇਹ ਜਿਹੜੇ ਇਹਨੂੰ ਫੜਿਆ ਉਹ ਨਸ਼ਾ ਤਸਕਰ ਨੂੰ ਜੀ ਇਹਨੂੰ ਕਿੱਥੋਂ ਫੜਿਆ ਜੀ ਇਸ ਨੂੰ ਜਿਹੜਾ ਅਰੀ ਪੱਟੀਵਾਰ ਰੋਡ ਪੱਟੀਵਾਰ ਰੋਡ ਪੈਂਦੀ ਹੈ ਕਮਾਣਾ ਦੇ ਉਥੋਂ ਇੱਕ ਵਿਅਕਤੀ ਦਾ ਨਾਮ ਕੀ ਹੈ ਜੀ ਇਹ ਤਾਂ ਪੈਂਟਿਕਟ ਅਨਮੋਲ ਸਿੰਘ ਪੁੱਤ ਸੁਖਵਿੰਦਰ ਸਿੰਘ ਹੈ ਪਿੰਡ ਕੀਮਾ ਖੁੱਡੀ ਦਾ ਜਿਹੜਾ ਪਸਟਲ ਸ਼ ਹੋਇਆ ਉਹ 82 ਨੰਬਰ ਹੈ ਫਾਲਦਾ ਬਿੱਟੀ ਦਾ 28 ਟਰੈਕ 28 ਟੋਮੀ ਅੰਡਰ ਸੈਕਸ਼ਨ ਐਂਡ ਸੈਕਟਰ ਇਹ ਸਰਕਾਰ ਕਰਤਾ ਕੀ ਜਿਗਾ ਅਨਫਰਨਟਲੀ ਇਹ ਇੰਡੀਅਨ ਆਰਮੀ ਦਾ ਜੁਦਾ ਆ ਕੰਟੈਕਟ ਹਾਂ ਜੀ ਸਰ ਇਹ ਦਾ ਕੋਈ ਪਿਸ਼ੋਕੜ ਕੋਈ ਕ੍ਰਿਮੀਨਲ ਰਿਆ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ ਕੋਈ ਰਿਕਾਰਡ ਇਹੋ ਜਿਹਾ ਕੋਈ ਕ੍ਰਿਮੀਨਲ ਬੌਂਡ ਨਹੀਂ ਆਇਆ ਬਟ ਇਹ ਇਥੋਂ ਜ਼ਿਆਦਾ ਜਿਹੜੇ ਜੁਦੀ ਅਮੀਰ ਹੁੰਦੇ ਚੱਕਰ ਵਿੱਚ ਇਹ ਤਾਂ ਨਹੀਂ ਜਾ ਗਿਆ ਇਹ ਕੋਈ ਡਰਗ ਮੰਦੀ ਵੀ ਫੜੀ ਗਈ ਕੋਈ ਸਰ ਹਾਂ 431 3100 390 ਰੁਪਏ ਦੇ ਡਰਗ ਨਹੀਂ ਲੱਗਦਾ ਸਰ ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤਨ ਦੱਸਿਆ ਜਾਂ ਜਿਹਨੂੰ ਗਾੜੀਏ ਨੇ ਵੇਚਣੀ ਸੀ ਜੀ ਅਸੀਂ ਉਸ ਨੂੰ ਅਦਾਲਤ ਵਿੱਚ ਕੀਤਾ ਮੰਗਲਿਆ ਜਿਹੜਾ ਪਰਫਰਮੈਂਸ ਹੈ ਜਿਹੜਾ ਉਸਦਾ ਤੁਮ ਵਿਸਤਾਰ ਨਹੀਂ ਕਰਾਂਗੇ ਇਹਦੇ ਜਿਹੜੀ ਵੀ ਬੈਕਫੋਰਡ ਫੋਲਡਿੰਗ ਹੈ ਜਿਹੜੀ ਉਹ ਨਹੀਂ ਇਸਤੇਮਾਲ ਰਹਿ ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਇਹੋ ਜੀ ਕੋਈ ਚੀਜ਼ ਕੋਈ ਜੀ ਇਹਦੀ ਜਿਹੜੀ ਬਰਾਮੀ ਹੋਈ ਹੈ ਇੱਕ ਆਰਕਾਡਿਓ ਕੰਪਿਊਟਰ ਕੰਡਾ ਵੀ ਨਾਲ ਮਿਲਿਆ ਸਰ ਇਹਨਾਂ ਸਾਕਾ ਕੋਈ ਨਹੀਂ ਕਰਦੇ ਇਹ ਬਾਸ ਰਹੀ ਹੈ ਜੋ ਮੈਡੀਕਲ ਕਰਾਣੇ ਦਾ ਸਪਸ਼ਟ ਹੋਏਗਾ ਜੀ ਇਸ ਨਾਲ ਕਿਸੇ ਨੂੰ ਨਸ਼ਾ ਕਰਦਿਆਂ ਕਰਦਾ ਜਸਟ ਫੈਣੀ ਦਾ ਸਰ ਤੁਸੀਂ ਪਬਲਿਕ ਨੂੰ ਕੀ ਇਹ ਪੀਨ ਕਰਦੇ ਹੋ ਉਹਨੇ ਮਰੀ ਸਾਡੀ ਬਿਲਕੁਲ ਹੀ ਪੀਰ ਹੈ ਜਿਹੜਾ ਨਸ਼ਾ ਕੋਈ ਇਸ ਜਨਤ ਦਾ ਫਸ ਗਿਆ ਕੋਈ ਪੀਨ ਵਾਲਾ ਹੈ ਉਹ ਜ਼ਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਆਪਕਿਟ ਸੈਂਟਰ ਹੈਗੇ ਆਕਸੀਜਨ ਦਵਾਈ ਦੇ ਤੇ ਠੀਕ ਹੋ ਗਏ ਜਾਂ ਹਰ ਨਾ ਰਸਤਾ ਕੈਮ ਕਰੇ ਅਸੀਂ ਉਸ ਨੂੰ ਉਹਨਾਂ ਸੈਂਟਰਾਂ ਵਿੱਚ ਦਵਾ ਕੇ ਦਵਾਈ ਦਵਾਵਾਂਗੇ ਤਾਂ ਕਿ ਉਹ ਇਹ ਛੱਡ ਕੇ ਤੇ ਸਮਾਜ ਦੇ ਦੀ ਮੁਖਤਾਰਾ ਜਾ ਕੇ ਆਪਣੀ ਜੀਵਨ ਜੀ ਕਰੇ ਤੇ ਦੂਜੀ ਤਰਫ ਜੇ ਕੋਈ ਨਸ਼ਾ ਵੇਚਦਾ ਉਹਦੀ ਕਮਾਈ ਖਾਂਦਾ ਉਹਦੇ ਤੁਹਾਡੇ ਪੂਰੀ ਉਹੀ ਵਰਨਿੰਗ ਆ ਉਹਦੇ ਬਾਅਦ ਸੇ ਜੇਲ ਬਣੀ ਹੈ すぐカウンターみたないな感じで。